ਅੰਮ੍ਰਿਤਸਰ ਵਿੱਚ ਵਾਲਮੀਕੀ ਤੀਰਥ ਵਿਵਾਦ ਤੋਂ ਬਾਅਦ ਮਜਬੂਤ ਤਣਾਵ ਦੀ ਚਰਚਾ ਵਾਲਮੀਕੀ ਸੰਗਠਨਾਵਾਂ ਵੱਲੋਂ ਅੱਜ ਅੰਮ੍ਰਿਤਸਰ ਸ਼ਹਿਰ ਬੰਦ ਕਰਨ ਦਾ ਕੀਤਾ ਸੀ ਐਲਾਨ ਭੰਡਾਰੀ ਪੁਲ ਤੇ ਪੂਰਾ ਜਾਮ ਕਰਕੇ ਵਾਲਮੀਕੀ ਸੰਗਠਨਾ ਨੇ ਕੀਤਾ ਪ੍ਰਦਰਸ਼ਨ ਤੀਰਥ ਦੀ ਮਰਿਆਦਾ ਦੀ ਹੋਈ ਉਲੰਘਣਾ ਅਤੇ ਕੁਝ ਲੋਕਾਂ ਵੱਲੋਂ ਜ਼ਬਰਦਸਤੀ ਝੰਡਾ ਲਗਾਉਣ ਨੂੰ ਲੈ ਕੇ ਹੋਇਆ ਇਹ ਵਿਵਾਦ ਵਾਲਮੀਕੀ ਸੰਗਠਨਾ ਨੇ ਮੰਗ ਕੀਤੀ ਕਿ ਝੰਡਾ ਹਟਾਇਆ ਜਾਵੇ ਅਤੇ ਦੋਸ਼ੀਆਂ ਵਿਰੁੱਧ ਕਾਰਵਾਈ ਕੀਤੀ ਜਾਵੇ ਵਾਲਮੀਕੀ ਸੰਗਠਨਾ ਨੇ ਚੇਤਾਵਨੀ ਵੀ ਦਿੱਤੀ ਜੇਕਰ ਸਰਕਾਰ ਨੇ ਇਸ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਪੱਦਰ ਤੇ ਵੱਡਾ ਅੰਦੋਲਨ ਸ਼ੁਰੂ ਕੀਤਾ ਜਾਵੇਗਾ ਜੀ ਸਰ ਆਪਣਾ ਨਾਮ ਪੰਜਾਬ ਮੇਰਾ ਨਾਮ ਹੈ ਸ਼ਸ਼ੀ ਗੈਲਰੀ ਹੋਰ ਮੈਂ ਪੰਜਾਬ ਪ੍ਰਧਾਨ ਪਾਵਨ ਵਾਲਮੀਕੀ ਤਿਰਧਾਸ਼ਣ ਕਮੇਟੀ ਔਰ ਅੱਜ ਦਾ ਜਿਹੜਾ ਇਹ ਦਿਨ ਹੈ ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ ਜਿਹੜਾ ਕਿ ਬਹੁਤ ਤਾਲਾ ਔਰ ਮਤਭਾਗਾ ਦਿਨ ਕਿਤੇ ਪਾਵਨ ਵਾਲਮੀਕੀ ਤਿਰਦੀ ਇੰਨੀ ਵਿਅਤਵੀ ਹੋਈ ਹੈ ਕਿ ਅਸੀਂ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਇੱਕ ਉਮਰਕਾਸ਼ ਗੱਬਰ ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕਨਾਥ ਜਿਹੜਾ ਕਿ ਬਾਬਾ ਕਰਪੂਰ ਥੱਲੇ ਤੋਂ ਹੁੰਦਾ ਆਪਣਾ ਗੁੰਡਾ ਤਤਵ ਲੈ ਕੇ ਔਰ ਗੁੰਡਾਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ ਕਿਰਤ ਉੱਤੇ ਉਹਨੂੰ ਕਦੇ ਵੀ ਬਾਲਨੀ ਕੀ ਅਨਯਾਈ ਜਿਹੜੇ ਨੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ ਲਗਾਤਾਰ ਉਹਨਾਂ ਨੇ ਮੁੰਡਾ ਗਰਦੀ ਕੀਤੀ ਹੈ ਹਮੇਸ਼ਾ ਹੀ ਇਹ ਇਥੇ ਮਰਿਆਦਾ ਪੰਕਰਨ ਚ ਪਹਿਲਾ ਹੱਥ ਜਿਹੜਾ ਹੋਂ ਪ੍ਰਕਾਸ਼ ਗੱਬਰ ਦਾ ਲਿਆ ਜਿੰਨੀਆਂ ਮਰਿਆਦਾਵਾਂ ਪੰਗ ਹੋਈਆਂ ਅਸੀਂ ਚਾਹਾਂਗੇ ਕਿ ਐਸੇ ਤਰ੍ਹਾਂ ਹੀ ਜੇਕਰ ਸਰਕਾਰ ਨੇ ਜਿਹੜਾ ਕਿ ਸ਼ਾਹੀ ਕੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ ਉੱਥੇ ਆ ਕੇ ਕੋਈ ਜ਼ਬਰਨ ਝੰਡਾ ਚੁੜਾ ਜੇ ਤੇ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮਰਿਆਦਾ ਦਾ ਨਜੜ ਆ ਦੱਸੋ ਕਿਹੜੀ ਮਰਿਆਦਾ ਧੱਕੇ ਵੱਜ ਰਹੇ ਕੁਲਹਾੜੀਆਂ ਨਿਕੰਡੀਆਂ ਕੋਈ ਪਾੜ ਪੂਜਾ ਨਹੀਂ ਕਾਦੀ ਮਰਿਆਦਾ ਹੈ ਮਰਿਆਦਾ ਜਿਉਹ ਲੋਕ ਨਹੀਂ ਸਕਦੇ ਮਰਿਆਦਾ ਉਹਨਾਂ ਨੇ ਭੰਨ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਝੰਡੇ ਰਿਮੂਵ ਹੋਣੇ ਚਾਹੀਦੇ ਆ ਇਹ ਧਰਨਾ ਪ੍ਰਦਰਸ਼ਨ ਹੋ ਤੱਕ ਚੱਲੂਗਾ ਜੋ ਤੱਕ ਸਾਰਾ ਕੰਮ ਹੋ ਨਹੀਂ ਜਾਂਦਾ ਕਿਉਂ ਇੰਨਾ ਚੋ ਕਰ ਰਹੇ ਹੋ ਦੇਖੋ ਜੀ ਇਹ ਆਪਣੀ ਰਾਜਨੀਤਿਕ ਰੋਟੀ ਸਿੱਖ ਰਿਆ ਔਰ ਗੱਲਿਆਂ ਦਾ ਰੌਲਾ ਉਹ ਚਾਹੁੰਦੇ ਆ ਕਬਜ਼ਾ ਕਰਨਾ ਜਿਹੜੇ ਕਿ ਉਹਨਾਂ ਦੇ ਡੇਰੇ ਆ ਉਹ ਇਹ ਗਿਆਨ ਤੋਂ ਪਾਵਾਂ ਨਾਥਾ ਦਾ ਰਿਲੇਟਡ ਆ ਗੋਰਖਨਾਥ ਦੇ ਚੇਲੇ ਨੇ ਉਹ ਕੋ ਮਾਨਮਿੱਕੀ ਮਹਾਰਾਜ ਨੂੰ ਨਹੀਂ ਮੰਨਦੇ ਉਹਨਾਂ ਦੀ ਆਸਥਾ ਨਹੀਂ ਵਾਲੀ ਮਹਾਰਾਜ ਉਸ ਕਰਕੇ ਉਹ ਗੋਰਖਨਾਥ ਦੇ ਚੇਲੇ ਉਸ ਸਿਰ ਤੇ ਕੀ ਦਾਵਾ ਰੱਖਦੇ ਆ ਜਿਨ੍ਹਾਂ ਨੇ ਧੀਰਸਾ ਜਾਤ ਚਰਾਇਆ ਜਿਨ੍ਹਾਂ ਨੇ ਭੁੱਖਰ ਤੋਂ ਲਾ ਰੱਖਿਆ ਜਿਨ੍ਹਾਂ ਨੇ ਮੂਵਮੈਂਟ ਬਣਾਈ ਕੀ ਰਦੂ ਆਜ਼ਾਦ ਕਰਾਉਂਦੀ ਉਹ ਇਹ ਸੰਗਠਨ ਨੇ ਉਹ ਸੰਗਠਨਾ ਦੇ ਅਧਿਕਾਰੀ ਜੋ ਮਿਰ ਨੇ ਲੈਣਗੇ ਉੱਥੇ ਉਹ ਹੋਣਾ ਚਾਹੀਦਾ ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਔਰ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆ ਅਸੀਂ ਆਪਣੀ ਗੱਲ ਰੱਖਣੀ ਆ ਜਿਹੜੀ ਸਰਕਾਰ ਮੂੰਹ ਤੋਂ ਬੈਠੀ ਆ ਇਹ ਸਰਕਾਰ ਦਾ ਅਸੀਂ ਡੇਲੀਅਰ ਮੰਨਦੇ ਆ ਔਰ ਸਰਕਾਰ ਨੂੰ ਇਹ ਪਤਾ ਲੱਗ ਜੂਗਾ ਕਿ ਵਾਪਕੀ ਉਹ ਜਿਹੜਾ ਵਾਲਮੀਕੀ ਸਮਾਜ ਹੈ ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਹਟਾ ਵੀ ਸਕਦਾ ਇਹ ਫਿਰ ਅੱਗੇ ਦੀ ਮੂਵਮੈਂਟ ਜਿਹੜੀ ਸਾਡੇ ਬੁਧੀ ਜੀ ਵੀ ਆਏ ਨੇ ਉਹ ਅੱਗੇ ਦੱਸਾਂਗੇ ਜੀ ਅਨਾਰੀਆਂ ਦੀ ਅੱਜ ਤੁਹਾਡੇ ਕੋਲ ਪਟਾ ਨਹੀਂ ਕੀਤਾ ਜਾ ਰਿਹਾ ਜੀ ਪ੍ਰੋਟੈਸਟ ਲਈ ਮੰਗ ਮੰਗਤੀ ਹੈ ਇਹ ਜਿਹੜੇ ਪੂਰੇ ਵਲਮਿਕੀ ਸਮਾਜ ਬੰਦੇ ਪੂਰੇ ਦੇਸ਼ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਲਮਿਕੀ ਉਹ ਲੋਕ ਜਿਨਾ ਦੀ ਪਰਮ ਪਿਤਾ ਪਰਿਵਿਸ਼ਤ ਪੁਰਗਾਂ ਵਲਮਿਕੀ ਕੀ ਮਹਾਰਾਜ ਚ ਪਰਪੰਨ ਵਲਮਿਕੀ ਕੀ ਤੇਜ ਦੇ ਆਸਥਾ ਤੇ ਸ਼ਰਧਾ ਹੈ ਉਹਨਾਂ ਬਲੋਏ ਕੋ ਉਸ ਪੱਧਰਾ ਕੀਤਾ ਜਾ ਰਿਹਾ ਹੈ ਉਹ ਮਸਲਾ ਜੀ ਪਾਵਲ ਵਲਮਿਕੀ ਤੇਜ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਆਖੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ ਕਿਉਂਕਿ ਸੰਤ ਹੁੰਦੇ ਨੇ ਜਿਹੜੇ ਘੱਟੋ-ਘੱਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਦੇ ਨੇ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਬਾਲਮੀਕੀ ਤੀਰ ਤੇ ਮੂਰਤੀ ਤੇ ਚੜ ਗਏ ਗੱਲੇ ਤੇ ਚੜ ਗਏ ਤੀਰ ਤੇ ਉੱਪਰਲੇ ਪਾਸੇ ਚੜ ਗਏ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਿੱਚ ਉਹ ਇਹ ਪ੍ਰਦਰਸ਼ਨ ਕੀਤਾ ਤੇ ਭਾਰਤੀਆ ਬਾਲਮੀਕੀ ਕੋਈ ਆ ਕਿ ਉੱਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉੱਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਹੋ ਜਿਵੇਂ ਉਹਨਾਂ ਨੇ ਕੋਈ ਇਸ਼ਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਹੁੰਦਾ ਉਹ ਸਿਰਫ ਆਪਣਾ ਹੈ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾल्ਮੀਕੀ ਤੀਰ ਦੀ ਬੇਅਦਬੀ ਕਰਵਾ ਰਹੇ ਨੇ ਮੈਂ ਕਹਾਂ ਜੀ ਸਰਕਾਰੇ ਦੀ ਬਰਾਬਰ ਦੇ ਦੋਸ਼ੀ ਜੋ ਸ਼ਾਇਨਪੁਰ ਬਣਿਆ ਹੋਇਆ ਆ ਇਹ ਡਿਊਟੀ ਸ਼ਾਇਨਪੁਰ ਦੀ ਬਣਦੀ ਆ ਕਿ ਉੱਥੇ ਸਾਰੀ ਦੇਖਭਾਲ ਕਰੇ ਤੇ ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਆ ਉਹ ਬੇਅਦਬੀ ਦਾ ਨੋਟਸ ਉਹਨਾਂ ਲੈਣਾ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾਦਰ ਹੋਣਾ ਚਾਹੀਦਾ ਦੇਖੋ ਜੀ ਹਰ ਪੂਰਾ ਸਮਾਜ ਬੈਠਾ ਹੈ ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰ ਲਿਆ ਸਮਾਜ ਦੇ ਪ੍ਰਮੁੱਖ ਲੋਕੋ ਫੈਸਲਾ ਕਰਨਗੇ ਇਸ ਕੇ ਉੱਪਰ ਸੰਘਰਸ਼ ਕਰਨ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਾਦਵਿਕੀ ਸਮਾਜ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬੋਰਡ ਦੀ ਤਾਕਤ ਹੈ ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਪਹੁੰਚਣਾ ਹੈ ਬਿਊਰੋ ਰਿਪੋਰਟ ਪਰਖ ਟੀਵੀ ਅੰਮ੍ਰਿਤਸਰ